ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਜੋ ਚੱਕਰਵਾਤੀ ਬੱਦਲਵਾਈ ਤੂਫਾਨ ਬਣਿਆ ਹੋਇਆ ਸੀ, ਉਹ ਹੁਣ ਕਿਤੇ ਨਾ ਕਿਤੇ ਹਰਿਆਣੇ ਤੋਂ ਪਿੱਛੇ ਹਟਦਾ ਦਿਖਾਈ ਦੇ ਰਿਹਾ ਹੈ। ਬੇਸ਼ੱਕ ਇਸ ਦਾ ਕੋਈ ਅਸਰ ਪੰਜਾਬ ਦੇ ਉੱਪਰ ਵਿੱਚ ਡਾਇਰੈਕਟਲੀ ਨਹੀਂ ਹੋਇਆ, ਪਰ ਇਨਡਾਇਰੈਕਟਲੀ ਤਾਪਮਾਨ ਦੇ ਵਿੱਚ ਗਿਰਾਵਟ ਇਸ ਸਿਸਟਮ ਦੇ ਵਜੋਂ ਆਈ ਹੈ। ਅੱਜ ਦਿਨ ਦੇ ਵੇਲੇ ਜਿਹੜਾ ਐਵਰੇਜ ਤਾਪਮਾਨ ਨਿਕਲ ਕੇ ਆਇਆ ਜੀ, ਉਹ 30 ਡਿਗਰੀ ਜਾਂ 30 ਡਿਗਰੀ ਤੋਂ ਥੱਲੇ ਸੀ, ਜੋ ਕਿ ਕਾਫੀ ਦਿਨਾਂ ਬਾਅਦ ਦੇਖਣ ਨੂੰ ਮਿਲਿਆ ਕਿ ਅਕਤੂਬਰ ਦੇ ਮਹੀਨੇ ਵਿੱਚ ਤਾਪਮਾਨ ਜਿਹੜਾ 30 ਡਿਗਰੀ ਦੇ ਥੱਲੇ ਆਇਆ। ਨਹੀਂ ਤਾਂ ਲਗਾਤਾਰ ਤਾਪਮਾਨ 31-32 ਡਿਗਰੀ ਚੱਲ ਰਿਹਾ ਸੀ, ਜਿਹਦੇ ਸਿੱਟੇ ਵਜੋਂ ਗਰਮੈਸ਼ ਦਾ ਮਾਹੌਲ ਸੀ। ਅਗਰ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ ਸਿਸਟਮ ਜਿਹੜਾ ਅਰਬ ਸਾਗਰ ਵਾਲਾ ਹੈ, ਉਹ ਥੋੜ੍ਹਾ ਜਿਹਾ ਖਿਸਕਦਾ ਹੋਇਆ ਦਿਖਾਈ ਦੇ ਰਿਹਾ, ਪਿੱਛੇ ਕਮਜ਼ੋਰ ਪੈ ਰਿਹਾ, ਤੇ ਦੂਜਾ ਜਿਹੜਾ ਮੁੰਥਾ ਸਿਸਟਮ ਬਣਿਆ ਹੋਇਆ ਲਗਾਤਾਰ, ਉਹ ਤਾਮਿਲਨਾਡੂ ਤੋਂ ਹੁਣ ਆਂਧਰਾ ਪ੍ਰਦੇਸ਼ ਦੇ ਉੱਪਰ ਤਗੜੇ ਰੂਪ ਦੇ ਵਿੱਚ ਕਬਜ਼ਾ ਕਰ ਚੁੱਕਿਆ ਹੈ। ਆਂਧਰਾ ਤੋਂ ਇਹ ਹੁਣ ਥੋੜ੍ਹਾ ਜਿਹਾ ਤੇਲੰਗਾਨਾ ਵੱਲ ਜਾਏਗਾ, ਤੇਲੰਗਾਨਾ ਤੋਂ ਛੱਤੀਸਗੜ੍ਹ, ਉੜੀਸਾ, ਮੱਧ ਪ੍ਰਦੇਸ਼, ਬਿਹਾਰ ਇਹਨਾਂ ਵੱਲ ਹੁੰਦਾ ਹੋਇਆ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ, ਅਸਾਮ ਦੇ ਰਸਤੇ ਅੱਗੇ ਨਿਕਲ ਜਾਵੇਗਾ। ਤੇ ਆਉਂਦੇ ਦਿਨਾਂ ਵਿੱਚ ਇਸ ਦਾ ਵੀ ਅਸਰ ਹਵਾ ਦੇ ਰੂਪ ਦੇ ਵਿੱਚ ਪੰਜਾਬ ਵਿੱਚ ਦੇਖਣ ਨੂੰ ਮਿਲੂਗਾ। 29 ਤਰੀਕ ਦੀ ਅਗਰ ਗੱਲ ਕਰੀਏ ਤਾਂ ਥੋੜ੍ਹੀ ਜਿਹੀ ਤੇਜ਼ ਹਵਾ ਪੰਜਾਬ ਦੇ ਵਿੱਚ ਚੱਲਦੀ ਹੋਈ ਸਾਨੂੰ ਦਿਖਾਈ ਦੇ ਸਕਦੀ ਹੈ। ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਤਾਂ ਜੋ ਕੋਈ ਵੀ ਮੌਸਮ ਦੀ ਜਾਣਕਾਰੀ ਮਿਸ ਨਾ ਹੋਵੇ। ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਗੱਲ ਕਰੀ ਜਾਵੇ, ਪੰਜਾਬ ਦਾ ਮੌਸਮ ਫਿਲਹਾਲ ਠੀਕ ਹੈ। ਕਿਸੇ ਕਿਸੇ ਇਲਾਕੇ ਵਿੱਚ ਪੂਰਬ ਦੀ ਹਵਾ, ਕਿਸੇ ਇਲਾਕੇ ਵਿੱਚ ਪੱਛਮੀ ਹਵਾ ਚੱਲ ਰਹੀ ਹੈ, ਜੋ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਬਾਕੀ ਆਉਂਦੇ ਦਿਨਾਂ ਵਿੱਚ ਮੌਸਮ ਜਿਹੜਾ ਠੀਕ ਹੈ, ਕੋਈ ਤਗੜੀ ਕਾਰਵਾਈ ਨਹੀਂ ਹੈ। ਇਹ ਅਪਡੇਟ ਅੱਜ ਰਾਤ ਦੀ ਹੈ, ਸਵੇਰ ਦੀ ਲੈ ਕੇ ਜਾਣਕਾਰੀ ਜਲਦ ਮਿਲਦੇ ਹਾਂ। ਧੰਨਵਾਦ ਜੀ।